ਇੱਕ ਜਣਾ, ਇੱਕ ਜਣਾ, ਇੱਕ ਜਣਾ।
ਇੱਕ ਮਿੰਟ। ਡਾਕਟਰ ਮੁਰਦਾਬਾਦ, ਮੁਰਦਾਬਾਦ, ਡਾਕਟਰ ਮੁਰਦਾਬਾਦ, ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ,
ਗੈਸ ਸਿਲੰਡਰ ਖਾਲੀ ਹੈ।
ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲੀ ਸਿਲੰਡਰ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਸਪਤਾਲ ਵਾਲੇ ਖਾਲੀ ਸਿਲੰਡਰ ਦੇਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸਐਚਓ ਨੂੰ ਵੀ ਬੁਲਾਓ ਹੁਣ ਮੌਕੇ ਤੇ, ਐਸਐਚਓ ਨੂੰ ਬੁਲਾਓ। ਉਹਨਾਂ ਦੇ ਬਲੇਡ ਲੱਗੇ, ਸਰਫ ਦਾ ਪਰਚਾ ਪਾਇਆ ਸਾਡੇ ਤੇ, ਸਾਡੇ ਨੇ ਸਰਫ ਦਾ ਪਰਚਾ, ਬਲੇਡ ਲੱਗੇ ਸਾਡੇ ਡਾਂਗਾ ਰੋੜੇ ਤੱਕ ਮਾਰੇ, ਮੇਰੇ ਡੈਡੀ ਦੀ ਬਾਂਹ ਟੁੱਟੀ। ਇਹਨਾਂ ਦਾ ਕੋਈ ਪਰਚਾ ਨਹੀਂ ਬਣਦਾ, ਕੋਈ ਪਰਚਾ ਨਹੀਂ ਬਣਦਾ। ਐਸਐਚਓ ਨੂੰ ਪੁੱਛੋ।
ਸਾਨੂੰ ਕਿਹਾ ਗਿਆ ਵੀ ਤੁਹਾਡੇ ਦੇ ਉੱਪਰ ਉਸ ਪਰਚਾ ਹੋਊਗਾ, ਨਹੀਂ ਉਹਨਾਂ ਦਾ ਕਰ ਲਓ ਬੈਠ ਕੇ।
ਤੁਹਾਡੇ ਨੂੰ ਸਾਨੂੰ ਇਨਸਾਫ ਦਿਓ, ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਦਿਵਾਇਆ ਜਾਵੇ।
ਇਹਨਾਂ ਨੇ ਗਲਤ ਟੀਕਾ ਲਾਇਆ, ਇਹਨਾਂ ਨੇ ਗਲਤ ਟੀਕਾ ਲਾਇਆ, ਇਹਨਾਂ ਨੇ ਗਲਤ ਟੀਕਾ ਲਾਇਆ। ਚੰਗਾ ਭਲਾ ਸੀ ਅੰਦਰ ਤੋਰਿਆ ਆਪ ਖੁਦ, ਅਸੀਂ ਚੰਗਾ ਭਲਾ ਅੰਦਰ ਤੋਰਿਆ।
ਮੈਂ ਛੱਡ ਕੇ ਆਇਆ, ਮੇਰੇ ਡੈਡੀ ਵੀ ਮੌਜੂਦਾ ਨੇ ਉੱਥੇ।
ਅਸੀਂ ਛੱਡ ਕੇ ਆਏ ਅੰਦਰ ਆਪ ਖੁਦ।
ਸਾਡੀ ਕੋਈ ਸੁਣਵਾਈ ਨਹੀਂ। 5 ਦਿਨ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ, 5 ਦਿਨ ਹੋ ਗਏ ਸਾਨੂੰ ਉਰੇ। ਅਸੀਂ ਲੱਗੇ ਰੋਟੀ ਪਾਣੀ ਖਾਦੇ ਉਰੇ ਪੰਜ ਪੰਜ ਦਿਨ।
ਓਏ ਮੁੰਡਾ ਕਿੱਥੇ ਆ?
ਕੁੜੀਆਂ ਦੇ ਇਹਨਾਂ ਨੇ ਐ ਮਾਰੇ ਸੀ, ਸਾਡੀ ਸਰ ਸੁਣੀ ਨਹੀਂ ਸਾਡੀ ਪ੍ਰਸ਼ਾਸਨ ਨੇ ਜਦ
ਇਹਨਾਂ ਦੀ ਸੱਟਾਂ ਦੇਖ ਲਓ ਤੇ ਉਹਨਾਂ ਦੇ ਜਾ ਕੇ ਦੇਖ ਲਓ।
ਆ ਦੇਖੋ ਸਰ, ਆ ਕੁੜੀਆਂ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਜਿਹੜਾ ਬੰਦਾ ਹੈਗਾ ਮੇਨ, ਆ ਜਾਓ, ਬਿਆਨ ਲਿਖੋ।
ਮੇਰੇ ਚਾਚਾ ਸਹੁਰਾ ਨੇ ਜੀ ਓਟੀ ਦੇ ਅੰਦਰ ਆਪਰੇਟ ਵਾਸਤੇ ਲਿੱਤੇ ਗਏ ਸੀ ਜੀ। ਆਪਰੇਸ਼ਨ ਚੱਲ ਰਿਹਾ ਸੀ ਜੀ ਉਹਨਾਂ ਦਾ। ਉਹਦੇ ਵਿੱਚ ਕਹਿ ਰਹੇ ਨੇ ਦੌਰਾ ਆ ਗਿਆ ਪੇਸ਼ੈਂਟ ਨੂੰ। ਅਸੀਂ ਪੁੱਛ ਰਹੇ ਹਾਂ ਵਾਰ-ਵਾਰ, ਸਾਡੇ ਪੇਸ਼ੈਂਟ ਦੀ ਕੰਡੀਸ਼ਨ ਕੀ ਹੈ? ਉਹ ਕਹਿ ਰਹੇ ਨੇ ਪੇਸ਼ੈਂਟ ਤੁਹਾਡਾ ਠੀਕ ਹੈ, ਪੇਸ਼ੈਂਟ ਨੂੰ ਦੌਰਾ ਆਇਆ, ਕੁਝ ਵੀ ਨਹੀਂ ਹੈਗਾ। ਅਸੀਂ ਵਾਰ-ਵਾਰ ਪੁੱਛ ਰਹੇ ਹਾਂ ਉਹਨਾਂ ਨੂੰ, ਉਹਨਾਂ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ। ਇਹ ਜਦੋਂ ਪੇਸ਼ੈਂਟ ਨੂੰ ਭੱਜ ਭੱਜ ਕੇ ਕੁਝ ਕੁਝ ਕਰ ਰਹੇ, ਮੈਂ ਫੇਰ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸ ਦਿਓ ਵੀ ਪੇਸ਼ੈਂਟ ਦੀ ਕੰਡੀਸ਼ਨ ਕੀ ਹੈ। ਕਹਿੰਦੇ ਤੁਹਾਡਾ ਪੇਸ਼ੈਂਟ ਠੀਕ ਹੈ, ਠੀਕ ਹੈ, ਡਾਕਟਰ ਸਾਹਿਬ ਨੂੰ ਬੁਲਵਾ ਰਹੇ ਹਾਂ। ਇਹਨਾਂ ਦੇ ਕੋਲ ਡਾਕਟਰ ਵੀ ਨਹੀਂ ਹੈਗੇ ਸੀ।
ਇਹਨਾਂ ਕੋਲ ਡਾਕਟਰ ਵੀ ਨਹੀਂ ਹੈਗੇ ਸੀ ਜੀ, ਅਵੇਲੇਬਲ ਡਾਕਟਰ ਨਹੀਂ ਹੈਗਾ ਸੀ ਅੰਦਰ ਕੋਈ ਵੀ ਜੀ, ਠੀਕ ਹੈ ਨਾ ਜੀ। ਇਹਨਾਂ ਕੋਲ ਫਿਰ ਇਹਨਾਂ ਨੇ ਕੀ ਕੀਤਾ ਜੀ, ਪੇਸ਼ੈਂਟ ਨੂੰ ਇੰਟੂਬੇਟ ਕਰ ਰਹੇ ਨੇ। ਇੰਟੂਬੇਟ ਤੋਂ ਬਾਅਦ ਸੀਪੀਆਰ ਚੱਲ ਰਿਹਾ ਪੇਸ਼ੈਂਟ ਦਾ ਜੀ। ਇਹਨਾਂ ਨੇ ਇੱਕ ਵਾਰ ਵੀ ਪੇਸ਼ੈਂਟ ਨੂੰ ਇੰਟੂਬੇਟ ਕਰਦੇ ਆ, ਕਦੇ ਵੀ ਆਪਾਂ ਕਾਉਂਸਲਿੰਗ ਕਰਦੇ ਆ ਘਰਦਿਆਂ ਨੂੰ ਵੀ ਤੁਹਾਡਾ ਪੇਸ਼ੈਂਟ ਸੀਰੀਅਸ ਆ, ਇੰਟੂਬੇਟ ਕਰ ਰਹੇ ਆ, ਵੀ ਪੇਸ਼ੈਂਟ ਦਾ ਸੀਪੀਆਰ ਚੱਲ ਰਿਹਾ। ਮੈਂ ਬਾਰ-ਬਾਰ ਇਹਨਾਂ ਨੂੰ ਪੁੱਛ ਰਹੀ ਹਾਂ ਵੀ ਤੂੰ ਸਾਡੇ ਪੇਸ਼ੈਂਟ ਨੂੰ ਇੰਟੂਬੇਟ ਕੀਤਾ? ਕਹਿੰਦੇ ਨਹੀਂ, ਪੇਸ਼ੈਂਟ ਨੂੰ ਇੰਟੂਬੇਟ ਨਹੀਂ ਕਰ ਰਹੇ। ਮੈਂ ਇਹਨਾਂ ਨੂੰ ਪੁੱਛਿਆ ਬਾਰ-ਬਾਰ, ਇਹਨਾਂ ਨੇ ਇੱਕ ਵਾਰ ਵੀ ਨਹੀਂ ਦੱਸਿਆ ਹੈਗਾ। ਮੈਂ ਫਿਰ ਇਹਨਾਂ ਨੂੰ ਕਿਹਾ ਵੀ ਸਾਡੇ ਪੇਸ਼ੈਂਟ ਦੀ ਕੰਡੀਸ਼ਨ ਕੀ? ਕਹਿੰਦੇ ਤੁਸੀਂ ਪੇਸ਼ੈਂਟ ਨੂੰ ਰਾਈਫਰ ਕਰ ਰਹੇ ਹਾਂ, ਪੇਸ਼ੈਂਟ ਦੀ ਕੰਡੀਸ਼ਨ ਖਰਾਬ ਹੈ। ਇਹਨਾਂ ਨੇ ਫਿਰ ਵੀ ਨਹੀਂ ਕਿਹਾ ਵੀ ਪੇਸ਼ੈਂਟ ਨੂੰ ਅਸੀਂ ਇੰਟੂਬੇਟ ਕਰ ਚੁੱਕੇ ਹਾਂ। ਇਹਨਾਂ ਨੇ ਸਾਨੂੰ ਨਹੀਂ ਦੱਸਿਆ ਗਿਆ। ਅਸੀਂ ਐਂ ਪੁੱਛ ਰਹੇ ਹਾਂ ਵੀ ਸਾਨੂੰ ਕਿਉਂ ਨਹੀਂ ਦੱਸਿਆ ਗਿਆ ਇਹ ਚੀਜ਼ ਦਾ ਵੀ ਸਾਡਾ ਪੇਸ਼ੈਂਟ ਐਕਸਪਾਇਰ ਕਰਕੇ ਦੇਤਾ। ਫਿਰ ਅੰਦਰੋਂ ਇਹ ਕਹਿ ਰਹੇ ਨੇ ਰਾਈਫਰ ਕਰਤਾ ਸੀ, ਕਹਿ ਰਹੇ ਵੀ ਚੱਲ ਪੇਸ਼ੈਂਟ ਸਾਨੂੰ। ਇਹਨਾਂ ਨੇ ਸਿਲੰਡਰ ਵੀ ਖਾਲੀ ਸੀ ਜੀ ਸਾਡਾ, ਸਾਨੂੰ ਦਿੱਤਾ ਗਿਆ। ਪੇਸ਼ੈਂਟ ਐਕਸਪਾਇਰ ਕਰਕੇ, ਪੇਸ਼ੈਂਟ ਦੀ ਕੋਈ ਨਬਜ਼ ਨਹੀਂ ਚੱਲ ਰਹੀ ਸੀ। ਪੇਸ਼ੈਂਟ ਸਾਨੂੰ ਚੈੱਕ ਕੀਤਾ ਬਾਹਰ ਆ ਕੇ, ਅਸੀਂ ਐਂਬੂਲੈਂਸ ਦਾ ਇੰਤਜ਼ਾਮ ਕਰ ਰਹੇ ਨੇ।
ਪੰਪ ਪੰਪ ਨਾਲ ਹਵਾ ਮਾਰ ਰਹੇ ਸੀ, ਕਹਿੰਦੇ ਕਹਿੰਦੇ ਉਹਦੇ ਸਾਹ ਚੱਲ ਰਹੇ ਨੇ।
ਪੇਸ਼ੈਂਟ ਨੂੰ ਬਾਈਪੈਪ ਦੇ ਉੱਤੇ ਲਿੱਤਾ ਗਿਆ ਸੀ ਜੀ, ਪੇਸ਼ੈਂਟ ਨੂੰ ਬਾਈਪੈਪ ਦੇ ਉੱਤੇ ਲਿੱਤਾ ਗਿਆ ਸੀ। ਸੀਪੀਆਰ, ਪੇਸ਼ੈਂਟ ਦਾ ਸੀਪੀਆਰ ਵਗੈਰਾ ਸਾਰਾ ਕੀਤਾ ਹੋਇਆ। ਇਹਨਾਂ ਨੇ ਇੱਕ ਵਾਰ ਵੀ ਕਾਉਂਸਲਿੰਗ ਨਹੀਂ ਕੀਤੀ ਸਾਨੂੰ। ਡਾਕਟਰ ਹਰਵੰਸ ਬਾਅਦ 'ਚ ਆਏ ਨੇ ਜੀ, ਕੋਈ ਵੀ ਟੀਮ ਨਹੀਂ, ਇਹਨਾਂ ਦੀ ਟੀਮ ਹੈਗੀ ਸੀ ਬਸ, ਕੋਈ ਡਾਕਟਰ ਨਹੀਂ ਅਵੇਲੇਬਲ ਹੈਗਾ ਸੀ ਜੀ ਅੰਦਰ। ਹਾਂਜੀ, ਇਹ ਸਾਨੂੰ ਰਿਕੁਐਸਟ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਬਾਈ, ਤੁਹਾਡੇ ਨਾਲ ਰਿਕੁਐਸਟ ਹੈ ਜੀ ਉਹਨਾਂ। ਹੁਣ ਅਸੀਂ ਇਹਨਾਂ ਨੇ ਮੇਰੇ ਡੈਡੀ ਦੇ ਆਪਰੇਸ਼ਨ ਦਾ ਟਾਈਮ ਆ ਗਿਆ ਸੀਗਾ। ਇਹ ਕਹਿੰਦੇ ਵੀ ਆਪਰੇਸ਼ਨ ਦਾ ਟਾਈਮ ਆ ਗਿਆ, ਮਰੀਜ਼ ਨੂੰ ਲਿਆਓ। ਮੇਰੇ ਲਈ ਫੋਨ ਆਇਆ, ਕਹਿੰਦੇ ਮਰੀਜ਼ ਨੂੰ ਅੰਦਰ ਲਿਆਓ। ਮੈਂ ਮੇਰੇ ਡੈਡੀ ਨੂੰ ਉੱਥੋਂ ਬੈੱਡ ਤੋਂ ਚਲਾ ਕੇ ਲੈ ਕੇ ਆਇਆ ਜੀ, ਅੰਦਰ ਛੱਡਿਆ ਗਾ। ਉਸ ਤੋਂ ਬਾਅਦ ਡਾਕਟਰ ਹੈ ਨਹੀਂ ਸੀਗਾ ਜੀ। ਮੈਂ ਜਾਣਦਾ ਹਰਵੰਸ ਡਾਕਟਰ ਨੂੰ, ਪੱਗ ਵਾਲੇ ਹੈਗੇ ਨੇ ਉਹ, ਠੀਕ ਆ। ਮੈਂ ਪਹਿਲਾਂ ਜਦੋਂ ਅੰਦਰ ਇਹ ਮੈਨੂੰ ਅਸੀਂ ਉਰੇ ਬੈਠੇ ਰਹੇ ਤਿੰਨ ਚਾਰ ਜਣੇ, ਇਹਨਾਂ ਨੇ ਪਤਾ ਨਹੀਂ ਗਲਤ ਟੀਕਾ ਲਾਇਆ ਇਹਨਾਂ ਨੇ। ਮੇਰੇ ਡੈਡੀ ਤੜਫਣ ਜੇ ਲੱਗ ਰਹੇ, ਲੱਤਾਂ ਪੈਰਾਂ ਐ ਮਾਰਨ ਲੱਗ ਰਹੇ ਜੀ, ਠੀਕ ਹੈ। ਫਿਰ ਮੈਂ ਬਾਹਰ ਨਿਕਲ ਕੇ ਆਇਆ, ਫਿਰ ਮੈਂ ਮੇਰੇ ਵੱਡੇ ਡੈਡੀ ਨੂੰ ਕਿਹਾ ਜੀ, ਮੈਂ ਕਿਹਾ ਡੈਡੀ ਐਂ ਕਰਕੇ ਨਾ ਡੈਡੀ ਵਾਲੇ ਤੜਫ ਜੇ ਰਹੇ ਨੇ। ਫਿਰ ਮੈਨੇ ਆਪਦੇ ਵੱਡੇ ਭਰਾ ਮੋਨੂ ਵੀਰੇ ਨੂੰ ਫੋਨ ਮਾਰਿਆ। ਮੈਂ ਵੀਰੇ, ਮੇਰਾ ਵੀਰਾ ਸੀਗਾ ਦੁਕਾਨ ਤੇ ਮੇਰਾ, ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਐਂ ਕਰਕੇ ਡੈਡੀ ਵਾਲੇ ਸੀਰੀਅਸ ਜੇ ਲੱਗ ਰਹੇ, ਵੀਰੇ ਤੁਸੀਂ ਆਓ। ਫਿਰ ਮੈਂ ਵੀਰੇ ਮੇਰੇ ਕਾਕੇ ਵੀਰੇ ਨੂੰ ਫੋਨ ਮਾਰਿਆ।
ਹੁਣ ਕੀ ਹੋਇਆ? ਹੁਣ ਕੀ ਹੋਇਆ?
ਹੁਣ ਇਹ ਹੋਇਆ ਜੀ, ਜਦੋਂ ਆਹ ਅੰਦਰ ਟੋਪੀ ਵਾਲਾ ਇੱਕ ਬਾਈ ਹੈਗਾ ਗਾ, ਉਹ ਮੈਨੂੰ ਬੁਲਾਉਣ ਆਇਆ ਹੈਗਾ ਬਾਹਰ, ਕਹਿੰਦਾ ਵੀਰ ਛੇਤੀ ਛੇਤੀ ਭੱਜ ਕੇ ਆ। ਮੈਂ ਕੀ ਗੱਲ ਹੋ ਗਈ? ਮੈਨੂੰ ਕਹਿੰਦੇ ਵੀ ਇਹ ਕੁਛ ਖਾਂਦੇ ਪੀਂਦੇ ਤਾਂ ਨਹੀਂ ਹੈਗੇ? ਮੈਂ ਕਿਹਾ ਨਹੀਂ, ਮੈਂ ਕਿਹਾ ਦਾਰੂ ਦੱਪਾ ਪੀ ਲੈਂਦੇ ਨੇ ਕਦੇ ਕਦਾਏ ਉਹ ਵੀ, ਠੀਕ ਹੈ। ਦੂਜੀ ਗੱਲ ਇਹ ਕਹਿੰਦੇ ਵੀ ਇਹਨਾਂ ਨੂੰ ਦੌਰਾ ਦੂਰਾ ਤਾਂ ਨਹੀਂ ਪੈਂਦੇ? ਮੈਂ ਕਿਹਾ ਨਾ, ਅੱਜ ਤੱਕ ਕਦੇ।
ਹੁਣ ਦੌਰਾ ਪਿਆ, ਹੋਰ ਕੀ ਹੋਇਆ ਹੁਣ?
ਉਸ ਤੋਂ ਬਾਅਦ ਜਦੋਂ ਪਹਿਲੀ ਗੱਲ ਤਾਂ ਜਦੋਂ ਇਹ ਟੀਕਾ ਲਾ ਰਹੇ, ਡਾਕਟਰ ਮੌਜੂਦ ਹੋਣਾ ਚਾਹੀਦਾ ਨਾ ਜੀ। ਡਾਕਟਰ ਮੌਜੂਦ ਨਹੀਂ ਸੀਗਾ। ਡਾਕਟਰ ਮੇਰੇ ਅੱਖਾਂ ਦੇਖੀ, ਮੈਂ ਉਰੇ ਖੜਾ ਸੀ, ਬਾਅਦ 'ਚ ਆਇਆ ਡਾਕਟਰ।
ਤੁਹਾਨੂੰ ਲੱਗਦਾ ਕੀ ਹੈ, ਕਰਿਆ ਕੀ ਹੈ?
ਬਸ ਗਲਤ ਟੀਕਾ ਲਾਇਆ ਜੀ ਇਹਨਾਂ ਨੇ, ਗਲਤ ਟੀਕਾ ਲਾਇਆ। ਇਹਨਾਂ ਨੇ ਪੈਸੇ ਲਏ ਹੋਣਗੇ ਜੀ, ਐਂਟੀ ਪਾਰਟੀ ਤੋਂ ਪੈਸੇ ਲਏ ਹੋਣਗੇ।
ਸਾਨੂੰ ਹੁਣੇ ਪਤਾ ਲੱਗਿਆ ਜੀ ਕਿ ਇੱਥੇ ਕੋਈ ਕਲੈਸ਼ ਹੋ ਰਿਹਾ ਹਸਪੀਟਲ ਦੇ ਵਿੱਚ। ਮੈਂ ਆਪਣੀ ਫੋਰਸ ਦੇ ਨਾਲ ਆਇਆ ਇਮੀਡੀਏਟ। ਦੋਨੇ ਸ਼ਾਂਤੀ ਪਾਰਟੀ ਨੂੰ ਸ਼ਾਂਤ ਕੀਤਾ ਗਿਆ ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਜਿਹੜਾ ਵੀ ਬੰਦਾ ਦੋਸ਼ੀ ਹੋਊ ਉਹਦੇ ਖਿਲਾਫ।
ਜਿਹੜੇ ਖਿਲਾਫ ਦੋਸ਼ੀ ਹੋਏਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।